ਜੋ ਹਾਲਾਤ ਬਣੇ ਨੇ ਜਾਂ ਮੌਕ ਡਰਿੱਲ ਕਰਵਾਈ ਗਈ ਆ, ਉਸ ਦੇ ਵਿੱਚ ਕੀ ਤਿਆਰੀਆਂ ਕੀਤੀਆਂ ਗਈਆਂ?
ਜੀ। ਸਾਡੇ ਵੱਲੋਂ ਇੱਕ ਹਫ਼ਤੇ ਤੋਂ ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ ਫਸਟ ਏਡ ਦੀਆਂ ਟ੍ਰੇਨਿੰਗ ਦਿੱਤੀਆਂ ਜਾ ਰਹੀਆਂ ਹਨ। ਕਿਸ ਤਰ੍ਹਾਂ ਅਸੀਂ ਜ਼ਖਮੀਆਂ ਦੀ ਸੰਭਾਲ ਕਰਨੀ ਹੈ, ਕਿਹੜੀ ਪੋਜੀਸ਼ਨ ਦੇ ਵਿੱਚ ਉਹਨੂੰ ਬਿਠਾਉਣਾ ਹੈ, ਤਾਂ ਜੋ ਵੱਧ ਤੋਂ ਵੱਧ ਸਾਡੇ ਰੈੱਡ ਕਰਾਸ ਵੱਲੋਂ ਵਲੰਟੀਅਰ ਤਿਆਰ ਕੀਤੇ ਜਾ ਸਕਣ। ਇਸ ਤੋਂ ਇਲਾਵਾ ਘਰਾਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਿਵੇਂ ਸੇਫ ਸਾਈਡ ਰੱਖ ਸਕਦੇ ਹਾਂ।
ਰੈੱਡ ਕਰਾਸ ਅੱਗੇ ਆ ਕੇ ਹਰ ਇੱਕ ਦੀ ਮਦਦ ਕਰਦੀ ਆ, ਤਾਂ ਹੁਣ ਜਿਵੇਂ ਦਾ ਮਾਹੌਲ ਬਣਿਆ, ਬਹੁਤ ਸਾਰੇ ਲੋਕ ਸਹਿਮ 'ਚ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਦੋਂ ਤੁਸੀਂ ਖੁਦ ਆਪ ਮੈਦਾਨ 'ਚ ਡਟੇ ਹੋਏ ਹੋ ਤਾਂ ਲੋਕ ਕਿਉਂ ਸਹਿਮ 'ਚ ਨਜ਼ਰ ਆ ਰਹੇ?
ਹਾਂਜੀ, ਬਿਲਕੁਲ। ਹਾਂਜੀ ਜੀ, ਹਾਂਜੀ
ਰੈੱਡ ਕਰਾਸ ਸੰਸਥਾ ਨਾਲ ਜੇ ਸੰਪਰਕ ਕਰਨਾ ਤਾਂ ਉਹ ਉਹਦੇ ਲਈ ਕੀ ਹੈ, ਤੁਹਾਨੂੰ ਜਿਹੜੇ ਆ ਨੰਬਰ ਵਗੈਰਾ ਜਾਰੀ ਕੀਤਾ, ਕੀ ਜਿਹੜੇ ਆ ਲੋਕ ਸੰਪਰਕ ਦੇ ਲਈ ਜਿਹੜੇ ਆ ਯੋਜਨਾਬੰਦ? ਜਦੋਂ ਵੀ ਕੋਈ ਹਾਲਾਤ ਬਣਦੇ ਨੇ, ਹੜ੍ਹ ਦੇ ਹਾਲਾਤ ਹੋਣ ਭਾਵੇਂ ਕੋਈ ਵੀ ਹਾਲਾਤ ਹੋਣ, ਤਾਂ ਰੈੱਡ ਕਰਾਸ ਸੁਸਾਇਟੀ ਹੈ ਜਿਹੜੀ ਜਾਂ ਸੰਸਥਾ, ਉਹ ਆਪਣੇ ਪੱਧਰ ਤੇ ਆ ਕੇ ਲੋਕਾਂ ਦੀ ਮਦਦ ਕਰਦੀ ਹੈ। ਤਾਂ ਹੁਣ ਮੌਕ ਡਰਿੱਲ ਹੋਈ ਆ ਤਾਂ ਉਸ ਦੇ ਲਈ ਵੀ ਜਿਹੜੇ ਆ ਰੈੱਡ ਕਰਾਸ ਵੱਲੋਂ ਵੀ ਜਿਹੜੀ ਮੌਕ ਡਰਿੱਲ ਕੀਤੀ ਗਈ ਹੈ। ਤਾਂ ਗੱਲਬਾਤ ਕਰਦੇ ਆ, ਮੈਡਮ ਡਾਇਰੈਕਟਰ ਨੇ ਸਾਡੇ ਨਾਲ।
ਜੀ
ਮੈਡਮ ਜੀ, ਜੋ ਹਾਲਾਤ ਬਣੇ ਨੇ ਜਾਂ ਮੌਕ ਡਰਿੱਲ ਕਰਵਾਈ ਗਈ ਆ, ਉਸ ਦੇ ਵਿੱਚ ਕੀ ਤਿਆਰੀਆਂ ਕੀਤੀਆਂ ਗਈਆਂ?
ਜੀ। ਹਾਂਜੀ, ਸਾਡੇ ਵੱਲੋਂ ਇੱਕ ਹਫ਼ਤੇ ਤੋਂ ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ ਫਸਟ ਏਡ ਦੀਆਂ ਟ੍ਰੇਨਿੰਗ ਦਿੱਤੀਆਂ ਜਾ ਰਹੀਆਂ ਹਨ। ਕਿਸ ਤਰ੍ਹਾਂ ਅਸੀਂ ਜ਼ਖਮੀਆਂ ਦੀ ਸੰਭਾਲ ਕਰਨੀ ਹੈ, ਕਿਹੜੀ ਪੋਜੀਸ਼ਨ ਦੇ ਵਿੱਚ ਉਹਨੂੰ ਬਿਠਾਉਣਾ ਹੈ, ਕਿਹੜੀ ਪੋਜੀਸ਼ਨ ਦੇ ਵਿੱਚ ਉਹਨੂੰ ਸਟ੍ਰੈਚਰ 'ਤੇ ਪਾ ਕੇ ਅਸੀਂ ਲੈ ਕੇ ਜਾਣਾ, ਕਿੱਦਾਂ ਉਸ ਦੀਆਂ ਬੈਂਡੇਡ ਕਰਨੀਆਂ ਨੇ, ਕਿਵੇਂ ਉਸ ਨੂੰ ਫਸਟ ਏਡ ਦੇਣੀ ਹੈ, ਕਿੱਦਾਂ ਉਸ ਦੀ ਸੰਭਾਲ ਕਰਨੀ ਹੈ, ਇਹ ਸਾਰੀਆਂ ਅਸੀਂ ਸਕੂਲਾਂ ਦੇ ਵਿੱਚ ਐਜ਼ ਏ ਵਲੰਟੀਅਰ ਉਹਨਾਂ ਨੂੰ ਤਿਆਰ ਕਰ ਰਹੇ ਹਾਂ, ਤਾਂ ਜੋ ਵੱਧ ਤੋਂ ਵੱਧ ਸਾਡੇ ਰੈੱਡ ਕਰਾਸ ਵੱਲੋਂ ਵਲੰਟੀਅਰ ਤਿਆਰ ਕੀਤੇ ਜਾ ਸਕਣ। ਅਤੇ ਅਸੀਂ ਸਿਵਲ ਡਿਫੈਂਸ ਦੇ ਉੱਤੇ ਅਤੇ ਇਹ ਸਾਰੀ ਜਿਹੜੀ ਹੈ ਤਿਆਰੀ ਕਰਵਾ ਰਹੇ ਹਾਂ, ਅੱਗ ਬੁਝਾਊ ਜੰਤਰ ਅਤੇ ਹੋਰ ਜਿਹੜੇ ਜ਼ਖਮੀਆਂ ਦੀ ਸੰਭਾਲ ਕਰਨੀ, ਅਤੇ ਇਸ ਤੋਂ ਇਲਾਵਾ ਘਰਾਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਿਵੇਂ ਸੇਫ ਸਾਈਡ ਰੱਖ ਸਕਦੇ ਹਾਂ, ਕਿਵੇਂ ਅਸੀਂ ਅਰਜੈਂਟਲੀ ਦੇ ਤੌਰ 'ਤੇ ਕਿੱਟਾਂ ਤਿਆਰ ਕਰ ਸਕਦੇ ਹਾਂ ਅਤੇ ਕਿਵੇਂ ਅਸੀਂ ਆਪਣੇ ਆਪ ਨੂੰ ਆਉਣ ਵਾਲੇ ਸਮੇਂ ਲਈ ਜੀਵਤ ਰਹਿਣ ਦੇ ਲਈ ਆਪਣੇ ਆਪ ਨੂੰ ਪ੍ਰਿਪੇਅਰ ਹੋ ਸਕਦੇ ਹਾਂ। ਇਹ ਸਾਰੀਆਂ ਟ੍ਰੇਨਿੰਗ ਸਾਡੇ ਵੱਲੋਂ ਸਕੂਲਾਂ ਕਾਲਜਾਂ ਵਿੱਚ ਦਿੱਤੀਆਂ ਜਾ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਮੁਹੱਲਿਆਂ ਦੇ ਵਿੱਚ ਵੀ ਜਾ ਕੇ ਕਿ ਘਰ ਦੇ ਵਿੱਚ ਤੁਸੀਂ ਪਿੱਲਰ ਦੇ ਨਾਲ ਕਿਸ ਪੋਜੀਸ਼ਨ ਦੇ ਵਿੱਚ ਖੜ੍ਹਨਾ, ਕਿੱਦਾਂ ਤੁਸੀਂ ਆਪਣੇ ਆਪ ਨੂੰ ਸੇਫ ਕਰਨਾ, ਕਿੱਦਾਂ ਤੁਸੀਂ ਆਪਣੇ ਘਰ ਦੇ ਵਿੱਚ ਰਹਿਣਾ, ਉਹ ਸਾਰਾ ਦੱਸਾਂਗੇ। ਸੋ ਇਹ ਸਾਨੂੰ ਟ੍ਰੇਨਿੰਗਸ ਜਿਹੜੀਆਂ ਨੇ ਚੰਡੀਗੜ੍ਹ ਹੈੱਡਕੁਆਟਰ ਵੱਲੋਂ ਟਾਈਮ ਟੂ ਟਾਈਮ ਦਿੱਤੀਆਂ ਜਾ ਰਹੀਆਂ ਨੇ ਅਤੇ ਸਾਡੇ ਦੁਆਰਾ ਸਕੂਲਾਂ ਕਾਲਜਾਂ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਪਟਿਆਲਾ ਸ਼ਹਿਰ ਵਿੱਚੋਂ ਵੱਧ ਤੋਂ ਵੱਧ ਵਲੰਟੀਅਰ ਇਕੱਠੇ ਕਰਕੇ ਇਸ ਜੰਗੀ ਪੱਧਰ 'ਤੇ ਆਉਣ ਵਾਲੀਆਂ ਆਫਤਾਂ ਨੂੰ, ਆਉਣ ਵਾਲੀਆਂ ਮੁਸੀਬਤਾਂ ਨੂੰ ਤੇ ਬਚਾ ਸਕੀਏ, ਜ਼ਖਮੀਆਂ ਦੀ ਸੰਭਾਲ ਕਰ ਸਕੀਏ।
ਦੇਖਿਆ ਜਾਂਦਾ ਹੈ ਕਿ ਜਦੋਂ ਵੀ ਕੋਈ ਆਫਤ ਆਉਂਦੀ ਆ ਤਾਂ ਵੱਡੇ ਪੱਧਰ ਤੇ ਰੈੱਡ ਕਰਾਸ ਅੱਗੇ ਆ ਕੇ ਹਰ ਇੱਕ ਦੀ ਮਦਦ ਕਰਦੀ ਆ, ਤਾਂ ਹੁਣ ਜਿਵੇਂ ਦਾ ਮਾਹੌਲ ਬਣਿਆ, ਬਹੁਤ ਸਾਰੇ ਲੋਕ ਸਹਿਮ 'ਚ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਦੋਂ ਤੁਸੀਂ ਖੁਦ ਆਪ ਮੈਦਾਨ 'ਚ ਡਟੇ ਹੋਏ ਹੋ ਤਾਂ ਲੋਕ ਕਿਉਂ ਸਹਿਮ 'ਚ ਨਜ਼ਰ ਆ ਰਹੇ ਹੋ?
ਹਾਂਜੀ, ਬਿਲਕੁਲ। ਹਾਂਜੀ ਜੀ, ਹਾਂਜੀ।
ਨਹੀਂ, ਇੱਦਾਂ ਦਾ ਜਦੋਂ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ, ਬੱਚਿਆਂ ਦੇ ਵਿੱਚ ਸਾਡੇ ਵਿੱਚ ਬੜਾ ਜੋਸ਼ ਹੈ, ਬੱਚੇ ਬੜੇ ਜੋਸ਼ੀਲੇ ਨੇ, ਬੜੇ ਉਹਦੇ ਨਾਲ ਨਾਅਰੇ ਵੀ ਲਗਾਉਂਦੇ ਨੇ, ਗੱਲ ਨੂੰ ਵੀ ਸੁਣਦੇ ਨੇ ਅਤੇ ਉਹਨਾਂ ਵੱਲੋਂ ਇੱਕ ਪ੍ਰਣ, ਇੱਕ ਵਾਅਦਾ ਵੀ ਲਿਆ ਜਾਂਦਾ ਕਿ ਅਸੀਂ ਆਉਣ ਵਾਲੀਆਂ ਆਫਤਾਂ ਲਈ ਪੂਰੇ ਜੋਸ਼ ਨਾਲ ਤਿਆਰ ਹੈ। ਕਿਤੇ ਨਾ ਕਿਤੇ ਜੇ ਕਿਤੇ ਸਾਡੇ ਸਿਆਣੇ ਬਜ਼ੁਰਗਾਂ ਦੇ ਵਿੱਚ ਜਾਂ ਸਿਆਣੇ ਕਿਤੇ ਨਾ ਕਿਤੇ ਡਿਪਰੈਸ਼ਨ ਹੈ, ਇਹ ਤਾਂ ਹਮੇਸ਼ਾ ਹੀ ਹੁੰਦਾ, ਪਰ ਸਾਡੇ ਵੱਲੋਂ ਇਸ ਚੀਜ਼ ਨੂੰ ਕਾਉਂਸਲਿੰਗ ਕਰਕੇ ਉਹਨਾਂ ਦਾ ਡਿਪਰੈਸ਼ਨ, ਉਹਨਾਂ ਦਾ ਫਰਸਟ੍ਰੇਸ਼ਨ ਦੂਰ ਕੀਤਾ ਜਾ ਰਿਹਾ ਹੈਗਾ ਅਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਲਈ ਤਿਆਰ ਕੀਤਾ ਜਾ ਰਿਹਾ ਕਿ ਅਸੀਂ ਮੈਂਟਲ ਇਲਨੈਸ ਵਰਗੀਆਂ ਬਿਮਾਰੀਆਂ ਤੋਂ ਵੀ ਦੂਰ ਹੋ ਸਕੀਏ ਅਤੇ ਆਪਣੇ ਆਪ ਨੂੰ ਇਸ ਲੜਾਈ ਲਈ ਤਿਆਰ ਹੋ ਸਕੀਏ ਅਤੇ ਬਾਕੀਆਂ ਦੀ ਵੀ ਸੰਭਾਲ ਕਰ ਸਕੀਏ, ਕਿਉਂਕਿ ਰੈੱਡ ਕਰਾਸ ਜਿਹੜੀ ਹੈ ਸਿਹਤ, ਸੇਵਾ, ਮਿੱਤਰਤਾ ਤੋਂ ਇਹ ਸਿਧਾਂਤਾਂ 'ਤੇ ਚੱਲਦੀ ਹੈ।
ਇਹ
ਸੋ ਅਸੀਂ ਇਹੀ ਲੋਕਾਂ ਨੂੰ ਜਿਹੜਾ ਵੱਧ ਤੋਂ ਵੱਧ ਕੇ ਆਪਣੀ ਸਿਹਤ ਦਾ ਵੀ ਧਿਆਨ ਰੱਖੋ ਅਤੇ ਦੂਜਿਆਂ ਦਾ ਵੀ ਧਿਆਨ ਰੱਖੋ।
ਜੇ ਰੈੱਡ ਰੈੱਡ ਕਰਾਸ ਸੰਸਥਾ ਨਾਲ ਜੇ ਸੰਪਰਕ ਕਰਨਾ ਤਾਂ ਉਹ ਉਹਦੇ ਲਈ ਕੀ ਹੈ, ਤੁਹਾਨੂੰ ਜਿਹੜੇ ਆ ਨੰਬਰ ਵਗੈਰਾ ਜਾਰੀ ਕੀਤਾ, ਕੀ ਜਿਹੜੇ ਆ ਲੋਕ ਸੰਪਰਕ ਦੇ ਲਈ ਜਿਹੜੇ ਆ ਯੋਜਨਾਬੰਦ ਕੀਤੀ ਹੈ?
ਦੇਖੋ, ਨੰਬਰ ਤਾਂ ਜੇ ਅਸੀਂ ਕੋਈ ਮੈਂਸ਼ਨ ਨਹੀਂ ਕੀਤਾ ਹੈਗਾ। ਸਾਡਾ ਵੈਸੇ ਡੀਸੀ ਮੈਮ ਵੱਲੋਂ ਜਿਹੜਾ ਹੈ ਜ਼ੀਰੋ ਇੱਕ ਸੌ ਪਝੱਤਰ ਦੋ ਸੌ ਇੱਕੀ ਤੇਤੀ ਪਚਾਸੀ ਨੰਬਰ ਜਿਹੜਾ ਕਾਫੀ ਸਮੇਂ ਤੋਂ ਲਾਂਚ ਕੀਤਾ ਗਿਆ। ਉਹਦੇ ਵਿੱਚ ਮੈਂਟਲ ਇਲਨੈਸ ਜਿੰਨੀਆਂ ਵੀ ਬਿਮਾਰੀਆਂ ਨੇ, ਅਸੀਂ ਉਸ ਬਿਮਾਰੀਆਂ ਦੇ ਇਲਾਜ ਲਈ, ਕਾਉਂਸਲਿੰਗ ਲਈ, ਟੈਲੀ ਕਾਉਂਸਲਿੰਗ ਲਈ ਉਹ ਨੰਬਰ ਯੂਜ਼ ਕਰਦੇ ਹਾਂ। ਸੋ ਇੱਦਾਂ ਦੀ ਆਫਤ ਲਈ ਵੀ ਅਸੀਂ ਉਹ ਨੰਬਰ ਹੀ ਜਾਰੀ ਕਰਾਂਗੇ ਕਿ ਉਸ ਨੰਬਰ ਦੇ ਉੱਤੇ ਸਾਡੇ ਤੋਂ ਐਜ਼ ਏ ਵਲੰਟੀਅਰ ਜਿੰਨੇ ਵੀ ਵੱਧ ਤੋਂ ਵੱਧ ਤਿਆਰ ਹੋ ਸਕੇ, ਉਹਦੇ ਲਈ ਜੋ ਵੀ ਡਾਇਰੈਕਸ਼ਨ ਹੋਏਗੀ ਉਸ ਨੰਬਰ 'ਤੇ ਦਿੱਤੀ ਜਾਏਗੀ।
ਜੀ, ਸੋ ਤੁਸੀਂ ਅਕਸਰ ਦੇਖਦੇ ਹੋ ਕਿ ਜਦੋਂ ਕੋਈ ਆਫਤ ਆਉਂਦੀ ਆ ਤਾਂ ਉਸ ਸਮੇਂ ਰੈੱਡ ਕਰਾਸ ਸੰਸਥਾ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ ਤੇ ਆਪ ਮੁਹਾਰੇ ਮਦਦ ਕੀਤੀ ਜਾਂਦੀ ਹੈ। ਤਾਂ ਉਸ ਦੇ ਚੱਲਦਿਆਂ ਹੀ ਅੱਜ ਮੌਕ ਡਰਿੱਲ 'ਚ ਵੀ ਅਹਿਮ ਜਿਹੜਾ ਰੋਲ ਹੈ ਉਹ ਰੈੱਡ ਕਰਾਸ ਸੰਸਥਾ ਵੱਲੋਂ ਜਿਹੜਾ ਨਿਭਾਇਆ ਗਿਆ ਤੇ ਤਿਆਰੀ ਦੱਸੀ ਗਈ ਹੈ ਕਿ ਕਿਸ ਤਰੀਕੇ ਨਾਲ ਤਿਆਰ ਰਹਿਣਾ, ਤੇ ਸਕੂਲਾਂ ਕਾਲਜਾਂ 'ਚ ਜਾ ਕੇ ਵੀ ਅਕਸਰ ਜਿਹੜਾ ਲੋਕਾਂ ਨੂੰ, ਬੱਚਿਆਂ ਨੂੰ ਸਮਝਾਇਆ ਜਾਂਦਾ ਹੈ ਕਿ ਜੇਕਰ ਕੋਈ ਆਫਤ ਆਉਂਦੀ ਹੈ ਤਾਂ ਉਸ ਦਾ ਜਿਹੜਾ ਡਟ ਕੇ ਮੁਕਾਬਲਾ ਕਰਨਾ ਹੈ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਉਠੋਈ, ਐਨਆਰਆਈ ਟੀਵੀ।